ਦੋਸਤੋ, ਛਪਾਰ ਦੇ ਮੇਲੇ ਬਾਰੇ ਤਾਂ ਹਰ ਕਿਸੇ ਨੇ ਸੁਣਿਆ ਹੋਣਾ, ਪਰ ਅੱਜ ਇਸ ਮੇਲੇ ਦਾ ਇਤਿਹਾਸ ਦੱਸਾਂਗੇ। ਤਕਰੀਬਨ 250 ਸਾਲਾਂ ਤੋਂ ਪੁਰਾਣਾ ਇਹ ਮੇਲਾ ਲੱਗਦਾ ਆ ਰਿਹਾ, ਜਿੱਥੇ ਪਹਿਲਾਂ ਇਸ ਪਿੰਡ ਦਾ ਨਾਮ ਛਾਪਾ ਰਾਣੀ ਹੁੰਦਾ ਸੀ, ਮਤਲਬ ਇਹ ਪਿੰਡ ਸੱਪਾਂ ਦੀ ਰਾਣੀ ਦੇ ਨਾਂ ਨਾਲ ਮਸ਼ਹੂਰ ਸੀ। ਫਿਰ ਉਸ ਤੋਂ ਬਾਅਦ ਇਹ ਪਿੰਡ ਕਹਿ ਦਈਏ ਵੀ ਥੈਂ ਹੋ ਗਿਆ, ਮਤਲਬ ਇਹ ਧਰਤੀ ਦੇ ਵਿੱਚ ਸਮਾ ਗਿਆ ਤੇ ਉਸ ਪਿੰਡ ਦਾ ਨਾਂ ਵੀ ਥੈਂ ਰੱਖਿਆ ਗਿਆ। ਇਸ ਤੋਂ ਬਾਅਦ ਇਸ ਪਿੰਡ ਦਾ ਨਾਂ ਛਪਾਰ ਰੱਖਿਆ ਗਿਆ। ਇੱਥੇ ਬਾਬਾ ਗੁੱਗਾ ਜ਼ਹਿਰ ਪੀਰ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਜਗ੍ਹਾ ਬਣੀ ਹੋਈ ਹੈ। ਇਹ ਬਾਬਾ ਸਿੱਧ ਸੁਲੱਖਣ ਜੀ ਸੇਖੋਂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ। ਜੱਟਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਨੇ ਜਨਮ ਲਿਆ। ਇੱਕੋ ਮਾਂ ਦੇ ਪੇਟ ਦੇ ਵਿੱਚੋਂ ਇਹਨਾਂ ਨੇ ਦੋ ਬੱਚਿਆਂ ਨੇ ਜਨਮ ਲਿਆ, ਇੱਕ ਬਾਬਾ ਸਿੱਧ ਸੁਲੱਖਣ ਜੀ ਤੇ ਦੂਜੇ ਨੇ ਸੱਪ ਦੇ ਰੂਪ ਦੇ ਵਿੱਚ ਜਨਮ ਲਿਆ। ਇਸ ਨੂੰ ਜੋੜਿਆਂ ਦਾ ਮੇਲਾ ਵੀ ਕਿਹਾ ਜਾਂਦਾ। ਇਹ ਅੱਜ ਛਪਾਰ ਪਿੰਡ ਦੇ ਵਿੱਚ ਮੇਲਾ ਲੱਗਦਾ, ਤਕਰੀਬਨ ਕਹਿ ਦਈਏ ਵੀ 8ਵੇਂ ਤੇ 9ਵੇਂ ਮਹੀਨੇ ਦੇ ਇੱਕ ਹਫ਼ਤਾ ਮੇਲਾ ਲੱਗਦਾ ਇਹ, ਜਿੱਥੇ ਲੋਕ ਪੁਰਾਣੇ ਸੱਭਿਆਚਾਰ ਦੇ ਨਾਲ ਜੁੜੇ ਹੋਏ।